California ਦੇ ਵਿੱਚ S B five oh nine bill, ਜਿਹੜਾ ਟਰਾਂਸਨੈਸ਼ਨਲ ਓਪਰੈਸ਼ਨ ਵਾਲਾ ਆ, ਅਸੈਂਬਲੀ ਦੇ ਵਿੱਚੋਂ ਪਾਸ ਹੋਣ ਤੋਂ ਬਾਅਦ ਅੱਜ senate ਵਿੱਚੋਂ ਵੀ ਪਾਸ ਹੋ ਗਿਆ ਹੈਗਾ ਜੀ।
ਬਿਲਕੁਲ ਹਰਜੋਤ ਸਿੰਘ ਜੀ, S B ਪੰਜ ਸੌ ਨੌਂ ਬਿੱਲ ਅ, ਜ- ਜਿਹੜੀਆਂ ਕਿਉਂਕਿ ਉਸ ਦੇ ਵਿੱਚ ਅਮੈਂਡਮੈਂਟ ਜਿਹੜੀਆਂ ਕੀਤੀਆਂ ਗਈਆਂ ਸੀ, ਅ, ਉਹਨਾਂ ਨੂੰ senate ਦੇ ਵਿੱਚ ਵੀ ਕਨਕਰੈਂਟ ਕਰਨਾ ਸੀ, ਉਹ ਬਰਕਰਾਰ ਕਰਨਾ ਸੀ। ਸੋ ਅੱਜ ਅ, ਜਿਹੜੇ ਅ, ਸੀਗੇ ਸੈਨੇਟਰ ਕੈਬਰੇਓ, S B ਪੰਜ ਸੌ ਨੌਂ ਬਿੱਲ ਨੂੰ ਉਹਨਾਂ ਨੇ ਪੇਸ਼ ਕੀਤਾ ਬਗੈਰ ਕਿਸੇ ਵਿਰੋਧ ਤੋਂ, ਚਾਲੀ ਜ਼ੀਰੋ ਦੇ ਨਾਲ। ਚਾਲੀ ਦੇ ਚਾਲੀ ਸੈਨੇਟਰ ਹੁੰਦੇ ਆ, ਸੋ ਯੂਨੈਨਿਮਸ ਵੋਟ ਦੇ ਨਾਲ ਇਹ ਅ, ਜਿਹੜਾ ਬਿੱਲ ਆ S B ਪੰਜ ਸੌ ਨੌਂ, ਉਹ ਪਾਸ ਕਰ ਚੁੱਕਾ ਆ। ਸੋ ਬੇਸਿਕਲੀ ਲੈਜਿਸਲੇਟਿਵ ਪ੍ਰੋਸੈਸ ਇਸ ਦਾ ਹੁਣ ਪੂਰਾ ਕੰਪਲੀਟ ਹੋ ਚੁੱਕਾ। ਵੱਖ-ਵੱਖ ਕਮੇਟੀਆਂ ਦੇ ਵਿੱਚੋਂ ਹੁੰਦਾ ਹੋਇਆ, senate ਦੀ ਫਲੋਰ 'ਚ ਪਾਸ ਹੋ ਕੇ, ਅਸੈਂਬਲੀ ਦੀ ਕਮੇਟੀਆਂ 'ਚੋਂ ਪਾਸ ਹੋ ਕੇ, ਅਸੈਂਬਲੀ 'ਚ ਪਾਸ ਹੋ ਕੇ, ਮੁੜ ਦੁਬਾਰਾ senate 'ਚ ਪਾਸ ਹੋ ਚੁੱਕਾ ਆ ਤੇ ਹੁਣ ਇੱਕੋ ਹੀ ਇੱਕ ਜਿਹੜਾ ਇਸ ਦੇ ਉੱਤੇ ਸਾਈਨ ਹੋਣੇ ਬਾਕੀ ਆ, ਉਹ ਨੇ ਗਵਰਨਰ ਗੈਵਿਨ ਨਿਊਸਮ ਦੇ। ਸੋ ਹੁਣ ਜਿੰਨੀ ਵੀ ਕਮਿਊਨਿਟੀ ਆ, ਉਹਨਾਂ ਸਾਰਿਆਂ ਨੂੰ ਇਸ ਬਿੱਲ ਨੂੰ ਪਾਸ ਕਰਾਉਣ ਦੇ ਲਈ ਇਸ ਹੱਕ ਦੇ ਵਿੱਚ ਅ, ਵੱਧ ਤੋਂ ਵੱਧ ਜਿਹੜੇ ਸਿਗਨੇਚਰ ਆ ਉਹ ਕਰਨ ਦੀ ਲੋੜ ਆ, ਉਹਨਾਂ ਦੇ ਉੱਤੇ ਦਬਾਅ ਪਾਉਣ ਦੀ ਜ਼ਰੂਰਤ ਆ। ਸਿਗਨੇਚਰ ਤੋਂ ਭਾਵ ਵੀ ਉਹਨਾਂ ਨੂੰ ਈਮੇਲ ਜਾਂ ਕਾਲ ਕਰਨ ਦੀ ਜਿਹੜੀ ਉਹ ਜ਼ਰੂਰਤ ਆ। ਅ, ਜਿਹੜੀ ਪਹਿਲਾਂ ਅ, ਹੁਣੇ ਥੋੜ੍ਹਾ ਚਿਰ ਪਹਿਲਾਂ ਰੀਲ ਪਾਈ ਸੀ, ਉਸ ਦੇ ਵਿੱਚ ਜਿਹੜੀਆਂ ਆਨਲਾਈਨ ਮੈਨੂੰ ਈਮੇਲਸ ਮਿਲੀਆਂ ਸੀਗੀਆਂ ਗਵਰਨਰ ਦੀਆਂ, ਉਹ ਮੈਂ ਵਿੱਚ ਨਾਲ ਪੋਸਟ ਕੀਤੀਆਂ, ਪਰ ਮੈਨੂੰ ਕਈਆਂ ਦੇ ਮੈਸੇਜ ਜਾਂ ਕਾਲਸ ਆਈਆਂ, ਉਹ ਦੱਸਦੇ ਵੀ ਉਹ ਸ਼ਾਇਦ ਈਮੇਲਸ ਚੱਲ ਨਹੀਂ ਰਹੀਆਂ। ਸੋ ਲੇਟੈਸਟ ਹੋਰ ਲੱਭਣ ਦੀ ਕੋਸ਼ਿਸ਼ ਜਿਹੜੀ ਆਪਾਂ ਜ਼ਰੂਰ ਕਰਾਂਗੇ, ਪਰ ਅ, ਜਿਹੜਾ ਇਸ ਟਾਈਮ ਇੱਕ ਸਿੱਖ ਕੋਲੀਸ਼ਨ ਨੇ ਆਲਰੇਡੀ ਜਿਹੜੀ ਪਟੀਸ਼ਨ ਆ, ਅ, ਉਸ ਦਾ ਲਿੰਕ ਵੀ ਜਿਹੜਾ ਉਹ ਪਾਇਆ ਹੈਗਾ ਆ। ਸੋ ਆਪਾਂ ਸਭ ਨੂੰ ਬੇਨਤੀ ਕਰਦੇ ਹਾਂ, ਜਿੱਦਾਂ ਪਿਛਲੀ ਵਾਰ ਅਸੈਂਬਲੀ ਮੈਂਬਰਸ ਨੂੰ, ਸੈਨੇਟਰਸ ਨੂੰ ਅ, ਜਿਹੜਾ ਪਟੀਸ਼ਨ ਦੇ ਉੱਤੇ ਸਾਈਨ ਕਰਕੇ ਘੱਲੇ ਸੀ, ਇਸੇ ਤਰੀਕੇ ਦੇ ਨਾਲ ਇਸ ਵਾਰੀ ਫੇਰ ਗਵਰਨਰ ਨੂੰ ਹੁਣ ਆਪਾਂ ਜਿਹੜੇ ਵੱਧ ਤੋਂ ਵੱਧ ਸਾਈਨ ਕਰਕੇ ਜਿਹੜੇ ਉਹ ਘੱਲਣੇ ਆ। ਮਹੀਨੇ ਦੇ ਵਿੱਚ ਵਿੱਚ ਹਰਜੋਤ ਸਿੰਘ ਜੀ, ਸ਼ਾਇਦ ਬਾਰਾਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਅ, ਗਵਰਨਰ ਨਿਊਸਮ ਹੁਣਾਂ ਦੇ ਡੈਸਕ ਦੇ ਉੱਤੇ ਇਹ ਬਿੱਲ ਨੇ ਜਾਣਾ ਆ ਤੇ ਆਪਾਂ ਅ, ਪੂਰਾ ਜ਼ੋਰ ਲਾ ਦਈਏ ਹੁਣ ਸਾਰੇ ਜਾਣੇ ਵੀ ਪਿੱਛੇ ਨਾ ਕਿਤੇ ਰਹਿ ਜਾਈਏ, ਵੀ ਗਵਰਨਰ ਦੇ ਉੱਤੇ ਦਬਾਅ ਪਾਇਆ ਜਾਵੇ ਵੀ ਭਾਈ ਇਸ ਬਿੱਲ ਨੂੰ ਪਾਸ ਕਰਾਇਆ ਜਾਵੇ। ਤੇ ਜਿੰਨੀਆਂ ਆਰਗੇਨਾਈਜੇਸ਼ਨਾਂ ਆ, ਜਿੰਨੇ ਵੀ ਲੋਕ ਆ, ਉਹਨਾਂ ਨੂੰ ਗਵਰਨਰ ਦੇ ਨਾਲ ਮੀਟਿੰਗਸ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਅ, ਆਪੋ ਆਪਣੇ ਜਿਹੜੇ ਲੋਕ ਨੇ, ਆਪੋ ਆਪਣੀਆਂ ਆਰਗੇਨਾਈਜੇਸ਼ਨਾਂ ਵੱਲੋਂ ਇੰਡੀਵਿਜੂਅਲ ਤੌਰ ਦੇ ਉੱਤੇ ਲੈਟਰਸ ਵੀ ਜਿਹੜੀਆਂ ਲਿਖ ਕੇ ਪਾ ਸਕਦੇ ਆ, ਉਹਨਾਂ ਨੂੰ ਕਾਲ ਵੀ ਜਿਹੜੀ ਉਹ ਕੀਤੀ ਜਿਹੜੀ ਉਹ ਜਾ ਸਕਦੀ ਆ। ਸੋ ਲੈਟਰਸ ਦਾ ਵੀ ਤੁਸੀਂ ਵੱਧ ਤੋਂ ਵੱਧ ਜਿਹੜੀ ਲਿਖ ਕੇ ਪਾਓ ਉਹਨਾਂ ਦੇ ਐਡਰੈਸ ਦੇ ਉੱਤੇ, ਜੋ ਗਵਰਨਰ ਦੇ ਆਫਿਸ ਆ, ਉਹਨਾਂ ਨੂੰ ਕਾਲ ਵੀ ਤੁਸੀਂ ਕਰ ਸਕਦੇ ਆ ਤੇ ਈਮੇਲ ਜਿਹੜੀ ਉਹ ਹੁਣ ਪਟੀਸ਼ਨ ਦੇ ਜ਼ਰੀਏ ਤੁਸੀਂ ਪਾ ਸਕਦੇ। ਬਾਕੀ ਜੇ ਹੋਰ ਈਮੇਲ ਲੱਭਦੀ ਆ ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕੱਲ ਸੰਤਾਲੀ ਜ਼ੀਰੋ ਦੇ ਨਾਲ ਹਰਜੋਤ ਸਿੰਘ ਜੀ, ਜਦੋਂ ਅਸੈਂਬਲੀ ਦੀ ਫਲੋਰ ਦੇ ਉੱਤੇ ਬਿੱਲ ਜਿਹੜਾ ਉਹ ਪ੍ਰਵਾਨ ਹੋ ਗਿਆ ਸੀਗਾ, ਪਰ ਜਿਹੜੇ ਮੌਜੂਦ ਨਹੀਂ ਸੀਗੇ ਉਸ ਮੌਕੇ ਅਸੈਂਬਲੀ ਮੈਂਬਰਸ, ਉਹਨਾਂ ਨੇ ਬਾਅਦ ਦੇ ਵਿੱਚ ਵੋਟ ਪਾਈ, ਕਿਸੇ ਇੱਕ ਨੇ ਵੀ ਵੋਟ ਉਲਟ ਨਹੀਂ ਪਾਈ। ਹਾਂ, ਪਰ ਇੱਕੀ ਜਿਹੜੇ ਅਸੈਂਬਲੀ ਮੈਂਬਰ ਅਜਿਹੇ ਸੀ, ਉਹਨਾਂ ਨੇ ਵੋਟ ਹੀ ਜਿਹੜੀ ਉਹ ਨਹੀਂ ਪਾਈ। ਸੋ ਨਾਟ ਪ੍ਰੈਜ਼ੈਂਟ ਕਹਿ ਲਓ ਵੀ ਉਹ ਸੀਗੇ, ਕੁਝ ਨਹੀਂ ਵੀ ਹੋਣਗੇ, ਕਈਆਂ ਨੇ ਉਦਾਂ ਹੀ ਆਪਣੇ ਆਪ ਨੂੰ ਬਚਾਉਣ ਖਾਤਰ ਵੀ ਸ਼ਾਇਦ ਵੋਟ ਨਾ ਹਾਂ ਚ ਪਾਈ ਨਾ ਨਾ ਚ ਪਾਈ। ਪਰ ਖੁਸ਼ੀ ਦੀ ਗੱਲ ਆ ਵੀ ਉਣਾਹਠ ਹੱਕ 'ਚ, ਜ਼ੀਰੋ ਅਗੇਂਸਟ ਜਿਹੜੀ ਹੈ ਇਸ ਬਿੱਲ ਦੇ ਵੋਟ ਪਈ ਆ। ਸੋ ਹੁਣ ਗਵਰਨਰ ਨੂੰ ਇਹ ਤਸਦੀਕ ਕਰਨਾ ਚਾਹੀਦਾ ਆ ਵੀ ਪੂਰੀ ਦੀ ਪੂਰੀ ਅਸੈਂਬਲੀ, ਪੂਰੀ ਦੀ ਪੂਰੀ ਜਿਹੜੀ ਸੈਨੇਟ ਆ, ਉਹ ਇਸ ਬਿੱਲ ਦੇ ਹੱਕ 'ਚ ਆ ਤੇ ਗਵਰਨਰ ਨੂੰ ਵੀ ਇਸ ਦੇ ਹੱਕ ਦੇ ਵਿੱਚ ਆਉਣਾ ਚਾਹੀਦਾ, ਜਿੱਥੇ ਆਮ ਅਮਰੀਕਨਸ ਦੀ ਸੇਫਟੀ ਦੀ ਗੱਲ ਆਉਂਦੀ ਆ, ਫਰੀਡਮ ਆਫ ਸਪੀਚ ਦੀ ਜਿਹੜੀ ਇੱਥੇ ਜਿਹੜੀ ਉਹ ਗੱਲ ਆਉਂਦੀ ਆ। ਸੋ ਇਹ ਬਹੁਤ ਜ਼ਰੂਰੀ ਆ ਵੀ ਗਵਰਨਰ ਨਿਊਸਮ ਦੇ ਉੱਤੇ ਦਬਾਅ ਪਾ ਕੇ ਆਪਾਂ ਇਸ ਬਿੱਲ ਨੂੰ ਹੁਣ ਕਾਨੂੰਨ ਬਣਾਉਣਾ ਆ। ਇਹ ਬਿੱਲ ਦਾ ਲੈਜਿਸਲੇਟਿਵ ਪ੍ਰੋਸੈਸ ਹੁਣ ਪੂਰਾ ਕੰਪਲੀਟ ਹੋ ਚੁੱਕਾ ਆ, ਸਿਰਫ ਤੇ ਸਿਰਫ ਗਵਰਨਰ ਦੇ ਸਾਈਨ ਹੋਣੇ ਬਾਕੀ ਨੇ।
ਸੋ ਬਿਲਕੁਲ ਗਵਰਨਰ ਦੇ ਉੱਤੇ ਜ਼ੋਰ ਬਹੁਤ ਆ। ਬਹੁਤ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ, ਹਿੰਦੂ ਅਮਰੀਕਨ ਫਾਊਂਡੇਸ਼ਨ ਵਰਗੀਆਂ ਜਾਂ ਕੋਹਿਨਾ ਵਰਗੀਆਂ, ਉਹ ਇਸ ਬਿੱਲ ਦੇ ਉਲਟ ਸੀਗੀਆਂ। ਸੋ ਸਾਰਿਆਂ ਨੂੰ ਬੇਨਤੀ ਆ ਵੀ ਹੁਣ ਇਹ ਨਾ ਕਿਹੋ ਵੀ ਲੈ ਵੀ Radio ਵਾਲਿਆਂ ਨੇ ਨਹੀਂ ਦੱਸਿਆ ਜਾਂ ਸਾਨੂੰ ਪਤਾ ਨਹੀਂ ਲੱਗਿਆ।
ਹੂੰ
ਤੇ ਆਪਣੇ ਜਿਹੜੇ ਜਿਹੜੇ ਗੁਰੂ ਘਰ ਜਾਂਦੇ ਹੈਗੇ ਆ, ਜੇ ਗੁਰੂ ਘਰ ਦੀਆਂ ਕਮੇਟੀਆਂ ਵਾਲਿਆਂ ਨੂੰ ਪਤਾ ਨਹੀਂ ਤੇ ਆਪ ਜਾ ਕੇ ਉੱਥੇ ਟੇਬਲ ਲਾ ਲਓ, ਉਹਨਾਂ ਨੂੰ ਦੱਸੋ। ਇਹ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਆ ਪਟੀਸ਼ਨ ਗਵਰਨਰ ਦੇ ਕੋਲ ਜਾਣੀ ਚਾਹੀਦੀ ਤਾਂ ਕਿ ਉਹਨੂੰ ਪਤਾ ਲੱਗੇ ਵੀ ਜਿਹੜੇ California ਦੇ ਸਿਟੀਜ਼ਨ ਹੈਗੇ ਆ ਉਹ ਇਸ ਬਿੱਲ ਦੇ ਹੱਕ ਦੇ ਵਿੱਚ ਹੈਗੇ ਆ। ਸੋ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ। ਸਾਡੇ ਬਹੁਤ ਸਾਰੇ ਸਰੋਤੇ ਸਾਨੂੰ ਮੈਸੇਜ ਵੀ ਕਰ ਰਹੇ ਹੈਗੇ ਆ, ਮੈਂ ਆਲਰੇਡੀ ਜਿਹੜਾ ਬਿੱਲ ਦੀ ਜਿਹੜੀ ਪਟੀਸ਼ਨ ਹੈਗੀ ਆ ਗਵਰਨਰ ਨੂੰ ਉਹ ਸਾਈਨ ਕਰ ਦਿੱਤੀ ਹੈਗੀ ਆ, ਸਨੀ ਗਰੇਵਾਲ ਹੁਣੀ ਭੇਜੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਇਹ ਬੇਨਤੀ ਜ਼ਰੂਰ ਆ, ਕਿਉਂਕਿ ਇਹ ਨਾ ਕਰੋ ਹੁਣ ਸਾਰੇ ਜਾਣੇ ਆਪਾਂ ਵਧਾਈਆਂ ਤਾਂ ਦੇ ਰਹੇ ਆ, ਪਰਸੋਂ ਚੌਥ ਦੀਆਂ ਅਸੈਂਬਲੀ ਚੋਂ ਵੀ ਪਾਸ ਹੋ ਗਿਆ, ਸੈਨੇਟ ਚੋਂ ਵੀ ਪਾਸ ਹੋ ਗਿਆ। ਗੱਲ ਉਦੋਂ ਹੀ ਬਣਨੀ ਆ ਜਦੋਂ ਗਵਰਨਰ ਸਾਈਨ ਕਰਕੇ ਇਹ ਪੂਰਾ ਬਿੱਲ ਬਣ ਗਿਆ।
ਕਾਨੂੰਨ ਬਣੂਗਾ।
ਸੋ ਇਹ ਪਹਿਲਾਂ ਸਾਡੇ ਨਾਲ ਦੋ ਵਾਰੀ ਧੋਖਾ ਹੋ ਚੁੱਕਿਆ ਹੈਗਾ। ਇੱਕ ਵਾਰੀ Punjabi ਨੂੰ ਲੈ ਕੇ, ਜਿਹੜੀ Punjabi ਦਾ ਬਿੱਲ ਅਸੈਂਬਲੀ ਚੋਂ ਵੀ ਪਾਸ ਹੋਇਆ ਸੀ ਯੂਨੈਨਿਮਸਲੀ, ਸੈਨੇਟ ਚੋਂ ਵੀ ਹੋਇਆ ਸੀ, ਤੇ ਉਹ ਬਿੱਲ ਫਿਰ ਗਵਰਨਰ ਨੇ ਉਸ ਟਾਈਮ ਦੇ ਉੱਤੇ ਨਹੀਂ ਸਾਈਨ ਕੀਤਾ ਸੀ।
ਵੀਟੋ ਕਰ ਜੈਰੀ ਬਰਾਊਨ ਸੀਗਾ ਉਦੋਂ ਗਵਰਨਰ।
ਉਸ ਤੋਂ ਬਾਅਦ ਇੱਕ ਉਹ ਜੈਰੀ ਬਰਾਊਨ ਸੀ।
ਹੂੰ
ਉਸ ਤੋਂ ਬਾਅਦ ਜਿਹੜਾ ਦਲਿਤਾਂ ਦੇ ਸੰਬੰਧ ਦੇ ਵਿੱਚ ਉਹ ਨਾਲ ਰਿਲੇਟਡ ਜਿਹੜਾ ਬਿੱਲ ਸੀਗਾ ਉਹ ਵੀ ਗਵਰਨਰ ਨੇ ਜਿਹੜਾ ਨਹੀਂ ਸਾਈਨ ਕੀਤਾ ਸੀਗਾ। ਸੋ ਇਹ ਜਿਹੜਾ ਬਿੱਲ ਆ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਵੀ ਥ੍ਰੈਟ ਬਹੁਤ ਆ, ਬਹੁਤ ਸਾਰੇ ਲੋਕ ਡਰਾਏ ਧਮਕਾਏ ਜਾ ਰਹੇ ਆ। ਆਪਣੇ ਗੁਆਂਢੀ ਮੁਲਕ ਕੈਨੇਡਾ 'ਚ ਦੇਖ ਲਓ ਕੀ ਸਿਚੁਏਸ਼ਨ ਆ, ਕਿੰਨੀਆਂ ਐਕਸਟੋਰਸ਼ਨਸ ਹੁੰਦੀਆਂ, ਸਾਰਾ ਕੁਝ ਕਿੱਥੇ ਜਾ ਕੇ ਉਹਦੇ ਕਨੈਕਸ਼ਨ ਜੁੜਦੇ ਆ, ਕਿ ਕਿਸੇ ਨੂੰ ਕੋਈ ਸ਼ੱਕ ਨਹੀਂ ਹੈ। ਸੋ ਜੇ ਅੱਜ ਵੀ ਕੋਈ ਸੁੱਤਾ ਪਿਆ ਨਾ, ਫਿਰ ਇਹ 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 ਜਿੱਦਾਂ ਹੋਰ ਕਿਸੇ ਦਾ ਕਸੂਰ ਨਹੀਂ, ਉਹ ਤੁਹਾਡਾ ਹੀ ਕਸੂਰ ਹੈਗਾ।
ਹੂੰ
ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਾਂ ਲਿੰਕ ਵੀ ਉੱਤੇ ਵਾਰ-ਵਾਰ ਪਾ ਦਾਂਗੇ। ਹੁਣ ਆਉਣ ਵਾਲੇ ਦਿਨਾਂ 'ਚ ਆਪਾਂ ਲਗਭਗ ਕੋਸ਼ਿਸ਼ ਕਰਾਂਗੇ ਹਰ ਸ਼ੋਅ ਦੇ ਵਿੱਚ ਤੁਹਾਨੂੰ ਜਿਹੜਾ ਦੱਸਿਆ ਜਾਵੇ। ਸੋ ਆਪਣੇ ਲੈਵਲ ਤੇ ਕਈ ਵਾਰ ਇਹ ਨਹੀਂ ਹੁੰਦਾ ਵੀ ਤੁਸੀਂ ਸੋਚਣਾ ਵੀ ਕੋਈ ਗੁਰੂ ਘਰ ਦੀ ਕਮੇਟੀ, ਕੋਈ ਕਬੱਡੀਆਂ ਵਾਲਿਆਂ ਦੀ ਕਮੇਟੀ, ਕੋਈ ਕੋਈ ਜਿਹੜਾ ਹੈਗਾ ਲੇਡੀਜ਼ ਵਾਲੀ, ਜਾਗੋ ਕਮੇਟੀ, ਜਿਹੜੀ ਮਰਜ਼ੀ ਕਮੇਟੀਆਂ ਹੋਣ। ਸੋ ਤੁਹਾਨੂੰ ਸਾਰਿਆਂ ਨੂੰ ਆਪਣੇ ਬੇਸ ਦੇ ਉੱਤੇ ਜਿਹੜੇ ਆ ਨਿਆਣੇ ਆਪਣੇ ਪੜ੍ਹੇ ਲਿਖੇ ਆ, ਗੁਰਦੁਆਰਿਆਂ ਦੇ ਵਿੱਚ ਦੋ ਦੋ ਚਾਰ ਚਾਰ ਲੈਪਟਾਪ ਲੈ ਜਾਓ ਤੇ ਉੱਥੇ ਸਾਰਿਆਂ ਨੂੰ ਕਹੋ ਵੀ ਇਹ ਸਾਈਨ ਕਰੋ। ਇਹਦੇ 'ਚ ਇਹ ਵੀ ਦੱਸਦੇ ਜਾਈਏ, ਕੋਈ ਕਿਸੇ ਨੇ ਕਿਸੇ ਤੋਂ ਪੈਸਾ ਨਹੀਂ ਲੈਣਾ, ਕੋਈ ਤੁਹਾਡੀ ਇਨਫੋਰਮੇਸ਼ਨ ਕਿਸੇ ਕੋਲ ਨਹੀਂ ਜਾਣੀ, ਸਿੱਧੀ ਗਵਰਨਰ ਦੇ ਕੋਲੇ ਜਾਣੀ ਆ, ਕਿਉਂਕਿ ਐਡਰੈਸ ਉਹ ਗਵਰਨਰ ਨੂੰ ਆ, ਤੁਹਾਡਾ ਨਾਮ, ਐਡਰੈਸ ਤੇ ਈਮੇਲ ਉਹ ਗਵਰਨਰ ਨੂੰ ਹੀ ਜਾਣਾ ਹੈ ਤੇ ਉਹ ਉੱਥੇ ਹੀ ਪ੍ਰਾਈਵੇਟ ਹੋਣਾ, ਹੋਰ ਕਿਸੇ ਦੇ ਕੋਲ ਇਹ ਇਨਫੋਰਮੇਸ਼ਨ ਨਹੀਂ ਜਾਣੀ ਹੈਗੀ। ਸੋ ਇਸ ਕਰਕੇ ਪਲੀਜ਼ ਸਾਰੇ ਵੱਧ ਤੋਂ ਵੱਧ ਜਿੰਨੇ ਵੀ ਆ ਹੁਣ ਪੂਰਾ ਜ਼ੋਰ ਲਾ ਦਿਓ, ਕਿਉਂਕਿ ਜਿਹੜੀਆਂ ਵਿਰੋਧੀ ਧਿਰਾਂ ਆ ਉਹਨੇ ਵੀ ਪੂਰਾ ਜ਼ੋਰ ਮੈਂ ਦੇਖਿਆ ਵੀ ਲਾਣਾ ਸ਼ੁਰੂ ਕੀਤਾ ਹੋਇਆ, ਉਹਨਾਂ ਨੇ ਵੀ ਪਟੀਸ਼ਨਾਂ ਸ਼ੁਰੂ ਕੀਤੀਆਂ ਹੋਈਆਂ ਹੈਗੀਆਂ।
ਬਿਲਕੁਲ। ਸੋ ਇਹ ਇਹ ਲਾਜ਼ਮੀ ਚੀਜ਼ ਆ ਤੇ ਆਪਾਂ ਪਿੱਛੇ ਨਹੀਂ ਜਿਹੜਾ ਇਸ ਦੇ ਵਿੱਚ ਰਹਿਣਾ। ਆਫਿਸ ਆਫ ਐਮਰਜੈਂਸੀ ਸਰਵਿਸਿਜ਼ ਦੇ ਵਿੱਚ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਆ ਉਸ ਨੂੰ ਡਿਫਾਈਨ ਕੀਤਾ ਜਾਊਗਾ। ਜੇ ਕੋਈ ਉਸ ਤੋਂ ਪੀੜਤ ਹੁੰਦਾ ਤੇ ਆਪਾਂ ਉਮੀਦ ਕਰਦੇ ਹਾਂ ਵੀ ਉਹਨਾਂ ਨੂੰ ਪਤਾ ਹੋਊਗਾ ਤੇ ਉਹ ਉਸ ਦੇ ਮੁਤਾਬਕ ਕਾਰਵਾਈ ਜਿਹੜੀ ਉਹ ਕਰ ਸਕਣਗੇ। ਸੋ ਇਹ ਜਿਹੜੀ ਪਟੀਸ਼ਨ ਆ ਜਿਹੜੇ ਲਾਈਵ ਚੱਲ ਰਿਹਾ, ਮੈਂ ਉਸ ਦੇ ਹੇਠਾਂ ਕਮੈਂਟ ਦੇ ਰੂਪ ਦੇ ਵਿੱਚ ਵੀ ਉਹਦਾ ਸਾਈਨ ਜਿਹੜਾ ਆ ਲਿੰਕ ਪਾ ਦਿੱਤਾ ਗਿਆ ਆ। ਸੋ ਤੁਸੀਂ ਜਿਹੜਾ ਉਹ ਕਰ ਸਕਦੇ ਹੈਗੇ ਆ। ਤੇ ਦੋ ਆਪਸ਼ਨਾਂ ਆਉਂਦੀਆਂ, ਪਹਿਲੋਂ ਕਾਲਿੰਗ ਵਾਲੀ ਤੇ ਫਿਰ ਈਮੇਲ ਵਾਲੀ। ਜੇ ਤੁਸੀਂ ਕਾਲ ਵਾਲੀ ਦੇ ਵਿੱਚ ਨਹੀਂ ਰੱਖਦੇ ਤਾਂ ਸਕਿਪ ਕਰਕੇ ਕਾਲਿੰਗ ਤੇ ਸੈਂਡ ਈਮੇਲ ਜਿਹੜੀ ਆ ਉਹ ਤੁਸੀਂ ਕਰ ਸਕਦੇ ਹੈਗੇ ਆ। ਸੋ ਮੇਕ ਸ਼ੋਰ ਕਰੋ ਵੀ ਉੱਥੇ ਜਿਹੜਾ ਆ ਇਸ ਨੂੰ ਪਾਸ ਇਸ ਨੂੰ ਜਿਹੜਾ ਉਹ ਤੁਸੀਂ ਆਪਣੀ ਈਮੇਲ ਦੇ ਨਾਲ ਜੋੜ ਕੇ ਘੱਲਿਆ ਜਾਵੇ। ਮੈਨੂੰ ਹੋਰ ਵੀ ਜਿੱਦਾਂ ਬਾਰ-ਬਾਰ ਦੱਸ ਰਹੇ ਆ ਕਈ ਲੋਕ ਵੀ ਜਿਹੜੀਆਂ ਈਮੇਲਸ ਲਿਖੀਆਂ ਸੀ ਮੈਂ ਆਨਲਾਈਨ ਹੀ ਲੱਭ ਕੇ ਪਾਈਆਂ ਸੀਗੀਆਂ, ਪਰ ਉਹ ਸਮਹਾਉ ਉਹਨਾਂ ਦੀਆਂ ਈਮੇਲਸ ਚੱਲ ਨਹੀਂ ਰਹੀਆਂ। ਸੋ ਪਰ ਤੁਸੀਂ ਇਹ ਜਿਹੜੀ ਪਟੀਸ਼ਨ ਆ ਇਸ ਨੂੰ ਜਿਹੜਾ ਜ਼ਰੂਰ ਵੱਧ ਤੋਂ ਵੱਧ ਜਿਹੜਾ ਉਹ ਸਾਈਨ ਕਰੋ। ਜਿੱਦਾਂ ਪਹਿਲਾਂ ਜ਼ੋਰ ਲਾਇਆ ਸੀ ਅਸੈਂਬਲੀ ਦੇ ਵਿੱਚ ਪਾਸ ਕਰਾਉਣ ਤੋਂ ਪਹਿਲਾਂ, ਤੇ ਹੁਣ ਉਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਫੇਰ ਜ਼ੋਰ ਲਗਾਉਣਾ ਆ ਤਾਂ ਜੋ ਆਪਾਂ ਇਸ ਬਿੱਲ ਨੂੰ ਪਾਸ, ਸੌਰੀ ਬਿੱਲ ਤਾਂ ਪਾਸ ਹੋ ਚੁੱਕਾ, ਵੀ ਇਸ ਬਿੱਲ ਦੇ ਨੂੰ ਸਾਈਨ ਜਿਹੜਾ ਹੈ ਗਵਰਨਰ ਜ਼ਰੂਰ ਕਰ ਦੇਵੇ।